ਸਤਿ ਸ਼੍ਰੀ ਅਕਾਲ ਦੋਸਤੋ, Punjabi Gian Tv ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਸਾਨੂੰ ਕਰਮ ਕਰਨ ਦੀ ਪਰਮਾਤਮਾ ਨੇ ਖੁੱਲ੍ਹ ਦਿੱਤੀ ਹੈ ਤੇ ਆਪਾਂ ਕਿਵੇਂ ਦੇ ਕਰਮ ਕਰਨੇ ਨੇ, ਚੰਗੇ ਜਾਂ ਮਾੜੇ, ਇਹ ਸਾਡੇ ਤੇ ਨਿਰਭਰ ਹੈ। ਆਪਾਂ ਜਿਹੋ ਜਿਹੇ ਕਰਮ ਕਰਾਂਗੇ, ਸਾਨੂੰ ਫਲ ਵੀ ਉਸੇ ਤਰ੍ਹਾਂ ਦਾ ਮਿਲੇਗਾ। ਇਸ ਲਈ ਹਮੇਸ਼ਾ ਚੰਗੇ ਕਰਮ ਕਰੋ ਤੇ ਬਾਕੀ ਸਭ ਕੁਝ ਪਰਮਾਤਮਾ ਤੇ ਛੱਡ ਦਿਓ। ਅਕਸਰ ਹੀ ਸਾਡੇ ਘਰ ਕਦੇ ਕੋਈ ਕੁੱਤਾ ਆਵੇ ਤਾਂ ਆਪਾਂ ਉਸ ਨੂੰ ਭਜਾ ਦਿੰਦੇ ਹਾਂ ਤੇ ਕਈ ਵਾਰ ਮਾਰਦੇ ਵੀ ਹਾਂ, ਜੋ ਕਿ ਮਾੜਾ ਕਰਮ ਹੈ, ਬਹੁਤ ਵੱਡਾ ਪਾਪ ਹੈ। ਕਦੇ ਵੀ ਕਿਸੇ ਬੇਜ਼ੁਬਾਨ ਨਾਲ ਇਸ ਤਰ੍ਹਾਂ ਨਾ ਕਰੋ। ਇਹਨਾਂ ਦੀਆਂ ਦੁਆਵਾਂ ਅਤੇ ਬਦਦੁਆਵਾਂ ਬਹੁਤ ਛੇਤੀ ਲੱਗਦੀਆਂ ਨੇ। ਇਸੇ ਤਰ੍ਹਾਂ ਇੱਕ ਮਹਾਂਪੁਰਖ ਸੀ, ਉਸਨੇ ਕੁੱਤੇ ਨੂੰ ਕਿਹਾ, ਤੇਰੀਆਂ ਕੁਝ ਚੀਜ਼ਾਂ ਮੈਨੂੰ ਚੰਗੀਆਂ ਨਹੀਂ ਲੱਗਦੀਆਂ। ਕੁੱਤੇ ਨੇ ਕਿਹਾ, ਕਿਹੜੀਆਂ? ਤਾਂ ਮਹਾਂਪੁਰਖ ਕਹਿੰਦੇ, ਤੂੰ ਹਮੇਸ਼ਾ ਲੋਕਾਂ ਦੀਆਂ ਕੰਧਾਂ ਤੇ ਪਿਸ਼ਾਬ ਕਰਦਾ ਹੈ, ਜੋ ਮੈਨੂੰ ਚੰਗਾ ਨਹੀਂ ਲੱਗਦਾ। ਅੱਗੋਂ ਕੁੱਤੇ ਨੇ ਕਿਹਾ ਕਿ ਮੈਂ ਧਰਤੀ ਤੇ ਇਸ ਲਈ ਪਿਸ਼ਾਬ ਨਹੀਂ ਕਰਦਾ ਕਿਉਂਕਿ ਉਸ ਧਰਤੀ ਤੇ ਬੈਠ ਕੇ ਗੁਰੂਆਂ ਪੀਰਾਂ ਨੇ ਰੱਬ ਦਾ ਨਾਮ ਜਪਿਆ ਹੈ ਤੇ ਮੈਂ ਧਰਤੀ ਤੇ ਪਿਸ਼ਾਬ ਕਰਕੇ ਧਰਤੀ ਨੂੰ ਅਪਵਿੱਤਰ ਨਹੀਂ ਕਰਨਾ ਚਾਹੁੰਦਾ। ਮਹਾਂਪੁਰਖ ਇਹ ਗੱਲ ਸੁਣ ਕੇ ਬੜੇ ਖੁਸ਼ ਹੋਏ ਤੇ ਕਿਹਾ, ਦੂਜੀ ਮੈਨੂੰ ਤੇਰੀ ਇਹ ਗੱਲ ਪਸੰਦ ਨਹੀਂ ਕਿ ਜਦੋਂ ਵੀ ਕੋਈ ਭਿਖਾਰੀ ਮੰਗਣ ਆਉਂਦਾ ਹੈ ਤੂੰ ਬਹੁਤ ਭੌਂਕਦਾ ਹੈ। ਕੁੱਤੇ ਨੇ ਕਿਹਾ, ਮੈਂ ਤਾਂ ਭੌਂਕਦਾ ਹਾਂ ਕਿ ਪਰਮਾਤਮਾ ਨੇ ਤੈਨੂੰ ਦੋ ਹੱਥ ਦਿੱਤੇ ਨੇ, ਮਿਹਨਤ ਕਰ ਲੈ, ਤੂੰ ਮਿਹਨਤ ਛੱਡ ਕੇ ਮੰਗਦਾ ਕਿਉਂ ਹੈ? ਤੂੰ ਮਿਹਨਤ ਕਰ, ਨਾਮ ਜਪ, ਪਰਮਾਤਮਾ ਆਪ ਕਿਰਪਾ ਕਰਨਗੇ। ਇਹ ਸੁਣ ਕੇ ਮਹਾਂਪੁਰਖ ਬੜੇ ਖੁਸ਼ ਹੋਏ। ਤੀਜੀ ਗੱਲ ਕਹੀ, ਤੂੰ ਰਾਤ ਨੂੰ ਭੌਂਕ ਭੌਂਕ ਕੇ ਲੋਕਾਂ ਦੀ ਨੀਂਦ ਖਰਾਬ ਕਰਦਾ ਹੈ। ਕੁੱਤੇ ਨੇ ਕਿਹਾ, ਮੈਂ ਰਾਤ ਨੂੰ ਤਾਂ ਭੌਂਕਦਾ ਹਾਂ ਕਿ ਮਨੁੱਖਾ ਤੂੰ ਰੱਬ ਨੂੰ ਭੁੱਲ ਕੇ ਸੁੱਤਾ ਏਂ, ਤੈਨੂੰ ਅੰਮ੍ਰਿਤ ਵੇਲੇ ਦਾ ਖਿਆਲ ਹੀ ਨਹੀਂ। ਭੌਂਕ ਕੇ ਉਸ ਨੂੰ ਜਗਾਉਣਾ ਚਾਹੁੰਦਾ ਹਾਂ ਤਾਂ ਕਿ ਉਹ ਅੰਮ੍ਰਿਤ ਵੇਲੇ ਉੱਠ ਕੇ ਰੱਬ ਨੂੰ ਯਾਦ ਕਰ ਸਕੇ, ਆਪਣੀ ਜ਼ਿੰਦਗੀ ਸਵਾਰ ਲਵੇ। ਤੇ ਜਿਹੜਾ ਕੁੱਤੇ ਦੀ ਮੰਨ ਲੈਂਦਾ ਹੈ, ਉੱਠ ਜਾਂਦਾ ਹੈ, ਉਹਦੇ ਘਰ ਖੁਸ਼ੀਆਂ ਤੇ ਬਰਕਤਾਂ ਆ ਜਾਂਦੀਆਂ ਨੇ। ਦੋਸਤੋ, ਕੁੱਤਾ ਐਵੇਂ ਨਹੀਂ ਭੌਂਕਦਾ, ਉਸਦੇ ਭੌਂਕਣ ਦਾ ਕਾਰਨ ਸਮਝੋ, ਉਸ ਨੂੰ ਮਾਰੋ ਨਾ, ਸਗੋਂ ਰੋਟੀ ਪਾਓ, ਤੁਹਾਡੀ ਜ਼ਿੰਦਗੀ ਬਦਲ ਜਾਏਗੀ। ਇਹ ਬੇਜ਼ੁਬਾਨ ਬੋਲ ਨਹੀਂ ਸਕਦੇ, ਪਰ ਇਹਨਾਂ ਦੀਆਂ ਅਸੀਸਾਂ ਅਤੇ ਬਦ ਅਸੀਸਾਂ ਬਹੁਤ ਛੇਤੀ ਲੱਗਦੀਆਂ ਨੇ। ਤੁਹਾਡੇ ਵੱਲੋਂ ਪਾਈ ਇੱਕ ਰੋਟੀ ਵੀ ਉਹ ਹਮੇਸ਼ਾ ਯਾਦ ਰੱਖਦੇ ਨੇ। ਕਹਿੰਦੇ ਇੱਕ ਵਾਰ ਦੀ ਗੱਲ ਹੈ ਕਿ ਦੋ ਭੈਣਾਂ ਸਨ, ਉਹ ਇੱਕੋ ਘਰ ਵਿਆਹੀਆਂ ਗਈਆਂ। ਕਹਿੰਦੇ ਵੱਡੀ ਘਿਓ ਰਿੜਕ ਰਹੀ ਸੀ, ਉਹਨੇ ਮਧਾਣੀ ਪਾਈ ਤੇ ਘਿਓ ਕੱਢ ਕੇ ਬਾਟਾ ਪਾਸੇ ਤੇ ਰੱਖਿਆ। ਉਹਨੂੰ ਕੋਈ ਕੰਮ ਯਾਦ ਆ ਗਿਆ ਤੇ ਉਹ ਅੰਦਰ ਚਲੀ ਗਈ। ਕੁੱਤਾ ਆਇਆ ਤੇ ਉਹਨੇ ਘਿਓ ਵਿੱਚ ਮੂੰਹ ਪਾ ਦਿੱਤਾ ਤੇ ਉਸਨੇ ਬਾਹਰ ਆ ਕੇ ਦੇਖਿਆ ਕਿ ਹੁਣ ਇਹਨੇ ਮੂੰਹ ਤਾਂ ਪਾ ਦਿੱਤਾ ਏ, ਹੁਣ ਇਹ ਖਾ ਹੀ ਲਵੇ, ਮੇਰੇ ਕਿਸ ਕੰਮ।
ਉਸਨੇ ਉਹ ਬਾਟਾ ਉਸਦੇ ਅੱਗੇ ਰੱਖ ਦਿੱਤਾ ਤੇ ਉਸ ਕੁੱਤੇ ਨੇ ਸਾਰਾ ਘਿਓ ਖਾ ਲਿਆ ਤੇ ਉਸਨੇ ਭਾਂਡੇ ਮਾਂਜ ਕੇ ਰੱਖ ਦਿੱਤੇ। ਤੇ ਅਗਲੇ ਦਿਨ ਉਸਦੀ ਛੋਟੀ ਭੈਣ ਘਿਓ ਰਿੜਕ ਰਹੀ ਸੀ। ਜਦੋਂ ਰਿੜਕਿਆ ਤੇ ਇੱਕ ਪਾਸੇ ਰੱਖਿਆ ਤੇ ਅੰਦਰੋਂ ਕੁਝ ਲੈਣ ਚਲੀ ਗਈ। ਇੰਨੇ ਨੂੰ ਕੋਈ ਕੁੱਤਾ ਆਇਆ ਬਾਹਰੋਂ ਤੇ ਉਹਨੇ ਘਿਓ ਵਿੱਚ ਮੂੰਹ ਪਾ ਦਿੱਤਾ ਤੇ ਉਸਨੇ ਜਾ ਕੇ ਡੰਡਾ ਫੜਿਆ ਤੇ ਕੁੱਤੇ ਦੇ ਲੱਕ 'ਚ ਡੰਡਾ ਮਾਰਿਆ। ਇੰਨੀ ਜ਼ੋਰ ਦੀ ਮਾਰਿਆ ਕਿ ਕੁੱਤੇ ਦਾ ਲੱਕ ਟੁੱਟ ਗਿਆ ਤੇ ਉਹ ਉੱਥੇ ਹੀ ਮਰ ਗਿਆ। ਕਹਿੰਦੇ ਕੁਝ ਸਮਾਂ ਲੰਘਿਆ, ਉਹਨਾਂ ਦੋਵਾਂ ਭੈਣਾਂ ਦੇ ਘਰ ਪੁੱਤਰ ਨੇ ਜਨਮ ਲਿਆ। ਕਹਿੰਦੇ ਜਿਹੜੇ ਕੁੱਤੇ ਨੂੰ ਘਿਓ ਖਵਾਇਆ ਸੀ ਉਹ ਵੱਡੀ ਦੇ ਘਰ ਆਇਆ ਪੁੱਤ ਬਣ ਕੇ, ਤੇ ਜਿਹਦਾ ਲੱਕ ਟੁੱਟਾ ਸੀ ਉਹ ਛੋਟੀ ਦੇ ਘਰ ਆਇਆ। ਉਹੀ ਬਦਦੁਆ ਉਸ ਨੂੰ ਲੱਗੀ, ਕਿਉਂਕਿ ਜਦੋਂ ਉਹ ਮਰਨ ਲੱਗਾ ਸੀ ਤਾਂ ਉਸਨੇ ਕਿਹਾ ਸੀ, ਜਿਵੇਂ ਤੂੰ ਮੇਰਾ ਲੱਕ ਤੋੜਿਆ ਏ ਉਵੇਂ ਹੀ ਮੈਂ ਤੇਰਾ ਲੱਕ ਤੋੜਾਂਗਾ। ਸਮਾਂ ਲੰਘ ਗਿਆ। ਜਿਹੜਾ ਵੱਡੀ ਦਾ ਜਵਾਕ ਸੀ ਤੰਦਰੁਸਤ ਤੇ ਬੜਾ ਸੋਹਣਾ ਸੀ, ਤੇ ਜਿਹੜਾ ਛੋਟੀ ਦਾ ਜਵਾਕ ਸੀ ਜਿਸ ਦਿਨ ਤੋਂ ਜਨਮ ਲਿਆ ਉਹ ਬਿਮਾਰ ਰਹਿਣ ਲੱਗਾ। ਸਾਰੀ ਕਮਾਈ ਉਸੇ ਤੇ ਲੱਗੀ ਜਾ ਰਹੀ ਸੀ। ਵੱਡੇ ਦੇ ਘਰ ਵਾਲੇ ਨੇ ਜੋ ਕਮਾਉਣਾ ਹੋਰ ਬਰਕਤਾਂ ਪਈ ਜਾਣ। ਕਹਿੰਦੇ ਸਮਾਂ ਲੰਘਦਾ ਗਿਆ, ਦੋਵੇਂ ਜਵਾਨ ਹੋ ਗਏ ਤੇ ਜਦੋਂ ਜਵਾਨ ਹੋਏ ਤਾਂ ਛੋਟੀ ਦਾ ਘਰ ਵਾਲਾ ਮਰ ਗਿਆ। ਜਦੋਂ ਮਰ ਗਿਆ ਤੇ ਉਸਦੇ ਮੁੰਡੇ ਨੇ ਸੋਚਿਆ ਕਿ ਹੁਣ ਇਹਦਾ ਘਰ ਵਾਲਾ ਤਾਂ ਮਰ ਗਿਆ ਏ ਤੇ ਇਹਦਾ ਸਹਾਰਾ ਸਿਰਫ ਮੈਂ ਹਾਂ, ਜਿਵੇਂ ਇਹਨੇ ਮੇਰਾ ਲੱਕ ਤੋੜਿਆ ਸੀ ਉਵੇਂ ਮੈਂ ਇਹਦਾ ਲੱਕ ਤੋੜ ਕੇ ਚਲਾ ਜਾਵਾਂਗਾ। ਉਸ ਨੂੰ ਆਪਣਾ ਪਿਛਲਾ ਜਨਮ ਯਾਦ ਸੀ। ਉਹਦੀ ਵੱਡੀ ਭੈਣ ਦੇ ਮੁੰਡੇ ਨੇ ਬਹੁਤ ਸਮਝਾਉਣਾ ਕਿ ਜੋ ਹੋ ਗਿਆ ਤੂੰ ਭੁੱਲ ਜਾ, ਹੁਣ ਤੂੰ ਇਸ ਨਾਲ ਇਵੇਂ ਨਾ ਕਰ। ਉਹ ਕਹਿੰਦਾ, ਨਹੀਂ, ਜੇ ਮੈਂ ਇਹਦੇ ਬਾਟੇ 'ਚ ਮੂੰਹ ਪਾ ਵੀ ਦਿੱਤਾ ਸੀ ਤਾਂ ਕੀ ਹੋ ਜਾਣਾ ਸੀ, ਮੈਂ ਵੀ ਤੇਰੇ ਵਾਂਗ ਦੁਆਵਾਂ ਹੀ ਦੇਣੀਆਂ ਸੀ, ਪਰ ਇਹਨੇ ਤਾਂ ਮੇਰਾ ਲੱਕ ਹੀ ਤੋੜ ਦਿੱਤਾ। ਉਹ ਕਹਿੰਦਾ, ਮੈਂ ਵੀ ਹੁਣ ਇੱਦਾਂ ਹੀ ਕਰਦਾ, ਮੈਂ ਵੀ ਹੁਣ ਅਕਾਲ ਚਲਾਣਾ ਕਰ ਜਾਵਾਂਗਾ। ਉਹਨੇ ਬੜਾ ਸਮਝਾਇਆ ਪਰ ਉਹ ਨਾ ਮੰਨਿਆ। ਤੇ ਕੁਝ ਹੀ ਸਮਾਂ ਹੋਇਆ ਸੀ ਉਹਦੇ ਪਿਤਾ ਨੂੰ ਮਰੇ ਨੂੰ, ਉਹ ਵੀ ਮਰ ਗਿਆ। ਤੇ ਉਹਦੀ ਮਾਂ ਸਾਰਾ ਦਿਨ ਰੋਂਦੀ ਰਹਿੰਦੀ ਤੇ ਪਰਮਾਤਮਾ ਅੱਗੇ ਗਿਲੇ ਸ਼ਿਕਵੇ ਕਰਦੀ ਰਹਿੰਦੀ। ਤੇ ਇੱਕ ਦਿਨ ਉਹਦੀ ਵੱਡੀ ਭੈਣ ਦਾ ਮੁੰਡਾ ਕਹਿੰਦਾ, ਮਾਂ ਤੂੰ ਪਰਮਾਤਮਾ ਨਾਲ ਗਿਲੇ ਸ਼ਿਕਵੇ ਕਿਉਂ ਕਰਦੀ ਹੈ, ਇਹ ਤਾਂ ਤੈਨੂੰ ਤੇਰੇ ਕਰਮਾਂ ਦੀ ਸਜ਼ਾ ਮਿਲੀ ਹੈ। ਉਹ ਕਹਿੰਦੀ, ਕਿਹੜੇ ਕਰਮਾਂ ਦੀ? ਉਹ ਕਹਿੰਦਾ, ਪਿਛਲੇ ਜਨਮ ਵਿੱਚ ਅਸੀਂ ਦੋਵੇਂ ਕੁੱਤੇ ਸੀ। ਜਿਸ ਦਿਨ ਮੈਂ ਮਾਂ ਦੇ ਕੋਲ ਆਇਆ ਸੀ ਮੈਂ ਬਾਟੇ 'ਚ ਮੂੰਹ ਪਾ ਦਿੱਤਾ ਤਾਂ ਇਸਨੇ ਮੈਨੂੰ ਸਾਰਾ ਖਾਣ ਦਿੱਤਾ, ਪਰ ਜਿਸ ਦਿਨ ਇਹਨੇ ਖਾਧਾ ਤੂੰ ਡੰਡਾ ਮਾਰ ਕੇ ਇਹਦਾ ਲੱਕ ਤੋੜ ਦਿੱਤਾ ਸੀ, ਇਹ ਉਵੇਂ ਹੀ ਤੇਰਾ ਲੱਕ ਤੋੜ ਕੇ ਗਿਆ ਤੇ ਉਹਨੇ ਮੈਨੂੰ ਖਾਣ ਦਿੱਤਾ। ਉਹਨੇ ਸੋਚਿਆ ਕਿ ਉਵੇਂ ਵੀ ਤਾਂ ਸੁੱਟਣਾ ਹੀ ਆ ਤੇ ਉਹਦੇ ਘਰ ਖੁਸ਼ੀਆਂ ਨੇ, ਤੇ ਤੂੰ ਡੰਡਾ ਮਾਰਿਆ ਤੇ ਉਹੀ ਡੰਡੇ ਨੇ ਅੱਜ ਤੈਨੂੰ ਬਰਬਾਦ ਕਰ ਦਿੱਤਾ।
ਦੋਸਤੋ, ਜੇਕਰ ਘਰ ਵਿੱਚ ਕੋਈ ਬੇਜ਼ੁਬਾਨ ਜਾਨਵਰ ਆਵੇ ਤਾਂ ਉਹਨਾਂ ਨੂੰ ਮਾਰਨ ਦੀ ਜਗ੍ਹਾ ਕੁਝ ਪਾ ਦਿਓ। ਉਹ ਵੀ ਆਸ ਲੈ ਕੇ ਆਉਂਦਾ ਹੈ ਤੇ ਅਸੀਸਾਂ ਦੇ ਕੇ ਜਾਂਦਾ ਹੈ, ਤੇ ਇਹੀ ਅਸੀਸਾਂ ਤੁਹਾਡੀ ਜ਼ਿੰਦਗੀ ਬਦਲ ਦਿੰਦੀਆਂ ਨੇ, ਤੁਹਾਡੇ ਘਰ ਬਰਕਤਾਂ ਲੈ ਕੇ ਆਉਂਦੀਆਂ ਨੇ। ਦੋਸਤੋ, ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ ਜੀ, ਅਤੇ ਹਰ ਰੋਜ਼ ਇੱਦਾਂ ਦੀਆਂ videos ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।